ਉਹ ਸਾਰੇ ਬੈਠਣ ਦੀ ਕਿਰਪਾਲਤਾ ਕਰਨਗੇ।
ਉਹ ਰਹਿਣ ਦੇ ਯਾਰ ਹੁਣ।
ਇਕੱਲੇ ਹੀ ਮਾਨ ਸਾਹਿਬ।
ਰਹਿਣ ਦਿਓ ਜੀ ਹੁਣ ਮੈਂ, ਹਾਂ, ਰਹਿਣ ਦਿਓ।
ਜੀ ਆਓ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਤੋਂ ਮਾਫੀ ਮੰਗਦਾ ਕਿ ਇੰਨੀ ਗਰਮੀ ਹੋ ਗਈ ਹੈ ਤੇ ਸਾਡੇ ਪ੍ਰਬੰਧਕ ਸਟੇਜ ਨੂੰ ਲਗਾਤਾਰ ਚਲਾਈ ਜਾਂਦੇ ਹੈ। ਉੱਤੇ ਟੀਨ ਦੀ ਛੱਤ ਹੈ, ਉਹ ਵੀ ਉੱਤੇ ਜਿਹੜੇ ਸੂਰਜ ਇਹਦੇ ਉੱਤੇ ਆਉਂਦਾ ਹੈ, ਉਹਦੀ ਗਰਮੀ ਹੇਠ ਨੂੰ ਆ ਰਹੀ ਹੈ। ਤੇ ਮੈਂ ਨਿਮਰਤਾ ਸਹਿਤ ਆਗੂਆਂ ਨੂੰ ਬੇਨਤੀ ਕਰਦਾ ਕਿ ਸਾਰੀ ਚੀਜ਼ ਮਾਹੌਲ ਨੂੰ ਦੇਖ ਕੇ ਸਟੇਜ ਚਲਾਇਆ ਕਰੋ। ਬੀਬੀ ਮਨਤ ਕੌਰ ਜੀ ਸਾਡੇ ਸਿਖਲਾਈ ਸੈਂਟਰ ਸਾਰੇ ਇਲਾਕੇ ਦੇ ਵਿੱਚ ਖੋਲ੍ਹ ਰਹੇ ਹੈ। ਇਹਦਾ ਮਤਲਬ ਹੈ ਕਿ ਅਸੀਂ ਬੀਬੀਆਂ ਨੂੰ ਕੁਛ ਨਾ ਕੁਛ ਸਿਖਾਉਣਾ ਚਾਹੁੰਦੇ ਹਾਂ। ਇੱਕ ਤਾਂ ਪੜ੍ਹਾਈ ਚੰਗੀ ਹੋਵੇ, ਇੱਕ ਉਹਨਾਂ ਦੇ ਕੋਲੇ ਕੋਈ ਗੱਲ ਹੋਵੇ ਜਿਹਦੇ ਨਾਲ ਉਹ ਆਪਣੀ ਕਮਾਈ ਕਰ ਸਕਣ। ਕਿਉਂ ਕਰਕੇ ਅੱਜ ਦੇ ਦਿਨ ਦੇ ਵਿੱਚ ਸਾਡੇ ਬਹੁਤ ਨੌਜਵਾਨ ਬਾਹਰ ਚਲੇ ਗਏ ਹੈ ਤੇ ਉਹ ਇੱਥੇ ਏਜੰਟਾਂ ਤੋਂ ਸ਼ਾਦੀ ਕਰਾਉਣ ਦੇ ਲਈ ਬੀਬੀਆਂ ਨੂੰ ਲੱਭਦੇ ਹੈ, ਸ਼ਾਦੀ ਕਰਾ ਲੈਂਦੇ ਹੈ, ਬੀਬੀਆਂ ਨੂੰ ਨਾਲ ਨਹੀਂ ਲੈ ਕੇ ਜਾਂਦੇ। ਇਹ ਇੱਕ ਬਹੁਤ ਵੱਡੀ ਸਾਡੇ ਉੱਤੇ ਵਿਪਤਾ ਪਈ ਹੋਈ ਹੈ। ਇਸ ਕਰਕੇ ਅਸੀਂ ਕੁਛ ਨਾ ਕੁਛ ਬੀਬੀਆਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੇ ਲਈ ਸਿਖਲਾਈ ਸੈਂਟਰ ਖੋਲ੍ਹ ਰਹੇ ਹੈ ਤੇ ਬੀਬੀ ਮਨਤ ਕੌਰ ਤੇ ਇਹਨਾਂ ਦੇ ਸਾਥੀ ਉਹਨਾਂ ਨੂੰ ਚਲਾ ਰਹੇ ਹੈ। ਮੈਂ ਆਸ ਕਰੂੰਗਾ ਕਿ ਬੀਬੀ ਮਨਤ ਕੌਰ ਅਗਲੇ ਕਿਸੇ ਪੜਾਅ ਦੇ ਉੱਤੇ ਦੱਸਣਗੇ ਕਿ ਇਹ ਕਿੱਥੇ ਕਿੱਥੇ ਸਿਲਾਈ ਸੈਂਟਰ ਖੋਲ੍ਹੇ ਹੈ। ਜਦੋਂ ਮੈਂ ਇਹ ਗੱਲ ਕਰਦਾ, ਮੈਂ ਤੁਹਾਤੋਂ ਛੁਪਾ ਕੇ ਨਹੀਂ ਰੱਖ ਸਕਦਾ ਕਿ ਉੱਤੋਂ ਜੇ ਉੱਤੇ ਠੀਕ ਹੋਵੇ, ਹੇਠਾਂ ਤੱਕ ਸਾਰੀ ਸ਼ਰਾਫਤ ਚੱਲਦੀ ਹੈ। ਪਰ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸ਼੍ਰੀ ਮੋਦੀ ਹੈ, ਇਹਨਾਂ ਨੇ ਜਦੋਂ ਦਾ ਵਿਆਹ ਕਰਾਇਆ, ਇੱਕ ਦਿਨ ਆਪਣੀ ਧਰਮ ਪਤਨੀ ਘਰ ਦੇ ਵਿੱਚ ਨਹੀਂ ਰੱਖੀ ਹੈ ਔਰ ਇਹੋ ਜਿਹਾ ਛੱਡ ਛੁਡਾਵਾ ਕੀਤਾ ਜਿਹੜਾ ਲੋਕੀ ਅੱਜ ਵੱਡੇ ਵੱਡੇ ਕਹਿੰਦੇ ਆ ਕਿ ਬੀਬੀਆਂ ਨੂੰ ਹੱਕ ਦੇਣੇ ਚਾਹੀਦੇ ਆ, ਪਰ ਕੋਈ ਗੱਲ ਐ ਨਹੀਂ ਕਰਦਾ ਹੈਗਾ ਕਿ ਉੱਤੋਂ ਸ਼ੁਰੂ ਹੁੰਦਾ ਹੈ। ਜੇ ਬੀਬੀਆਂ ਦੇ ਹੱਕ ਹਕੂਕ ਆਪਾਂ ਨੇ ਸੁਰੱਖਿਅਤ ਰੱਖਣੇ ਹੈ, ਜੇ ਪ੍ਰਾਈਮ ਮਿਨਿਸਟਰ ਦੇਸ਼ ਦਾ ਵਿਆਹ ਕਰਾ ਕੇ ਆਪਣੀ ਬੀਬੀ ਨੂੰ ਘਰ ਦੇ ਵਿੱਚ ਨਾ ਰੱਖੇ ਤੇ ਉਸ ਦਾ ਕੋਈ ਪਤਾ ਨਾ ਹੋਵੇ, ਅਖਬਾਰਾਂ ਵਾਲੇ ਇਹ ਨਾ ਦੱਸਣ ਕਿ ਉਸ ਨੂੰ ਕਿੱਥੋਂ ਪੈਸਾ ਆਉਂਦਾ ਹੈ, ਕਿਹੋ ਜਿਹਾ ਉਹਦੇ ਵਿਚਾਰੀ ਦਾ ਜੀਵਨ ਹੈ, ਕੀ ਹੈ। ਇਹੋ ਜਿਹੀ ਤਰਸਯੋਗ ਹਾਲਤ ਮੈਂ ਸਮਝਦਾ ਕਿ ਕਿਸੇ ਵੀ ਦੇਸ਼ ਨੂੰ ਆਪਣਾ ਐਡਾ ਲਾਪਰਵਾਹ ਆਦਮੀ ਪ੍ਰਾਈਮ ਮਿਨਿਸਟਰ ਨਹੀਂ ਬਣਾਉਣਾ ਚਾਹੀਦਾ। ਦੂਸਰੀ ਗੱਲ ਮੈਂ ਕਰਨਾ ਚਾਹੁੰਦਾ ਕਿ ਜਿਹੜੀ ਬੀਜੇਪੀ ਸਰਕਾਰ ਹੈ, ਮੋਦੀ ਪ੍ਰਾਈਮ ਮਿਨਿਸਟਰ ਹੈ, ਇਹਦਾ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ ਜੈ ਸ਼ੰਕਰ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਵਲ ਹੈ, ਇਹਦਾ ਰਾਅ ਦਾ ਮੁਖੀ ਹੈ, ਪੁਰਾਣਾ ਰਾਅ ਦਾ ਮੁਖੀ ਖੁਫੀਆ ਏਜੰਸੀ ਦਾ ਗੋਇਲ ਹੈ। ਇਹਨਾਂ ਨੇ ਇੱਕ ਇਹੋ ਜਿਹੀ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਜਿੱਥੇ ਵੀ ਹੋਵੇ, ਉਸ ਨੂੰ ਗੋਲੀ ਮਾਰ ਕੇ ਆਪਣੀਆਂ ਏਜੰਸੀਆਂ ਤੋਂ ਮਰਵਾ ਦੇਣਾ। ਤੁਹਾਨੂੰ ਸ਼ਾਇਦ ਪਤਾ ਨਹੀਂ ਹੈ ਕਿ ਬੜੇ ਚਿਰ ਤੋਂ ਸਿੱਖਾਂ ਦੇ ਉੱਤੇ ਇੰਡੀਆ ਸ਼ੱਕ ਰੱਖਦਾ ਹੈਗਾ ਤੇ ਜਿੱਥੇ ਜਿੱਥੇ ਵੀ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰਾ ਸਾਹਿਬ ਹੈਗੇ ਆ, ਉੱਥੇ ਇਹਨਾਂ ਦੀ ਖੁਫੀਆ ਏਜੰਸੀ ਪੂਰੀ ਗੌਰ ਰੱਖਦੀ ਹੈ ਕਿ ਕਿਹੜਾ ਸਿੱਖ ਕਿਵੇਂ ਹੈ, ਕਿਹੜਾ ਸਿੱਖ ਕਿਵੇਂ ਹੈ। ਜੇ ਤਾਂ ਕੋਈ ਸਿੱਖ ਉੱਥੇ ਇਹਨਾਂ ਦੇ ਹੱਥ ਦੇ ਵਿੱਚ ਆ ਜੇ ਤਾਂ ਉਸ ਨੂੰ ਇੰਡੀਆ ਆਉਣ ਦੇ ਲਈ ਪੂਰੀ ਉਹਦੀ ਅਮਦਾਦ ਕਰਦੇ ਹੈ ਤੇ ਵੀਜ਼ਾ ਦਿੰਦੇ ਹੈ। ਜਿਹੜੇ ਸਿੱਖ ਇਹਨਾਂ ਦੇ ਜਾਲ ਦੇ ਵਿੱਚ ਨਹੀਂ ਫਸਦੇ, ਉਹਨਾਂ ਨੂੰ ਇੰਡੀਆ ਆਉਣ ਦਾ ਵੀਜ਼ਾ ਨਹੀਂ ਦਿੰਦੇ ਹੈਗੇ। ਸੋ ਇਹੋ ਜਿਹੀ ਪਾਲਿਸੀ ਇਹਨਾਂ ਨੇ ਅਪਣਾਈ ਹੋਈ ਹੈ ਸ਼ੁਰੂ ਤੋਂ, ਪਰ ਹੁਣ ਪੋਲ ਖੁੱਲ੍ਹ ਗਏ ਹੈ। ਜਦ ਦਾ ਪ੍ਰਾਈਮ ਮਿਨਿਸਟਰ ਮੋਦੀ, ਜੈਸ਼ੰਕਰ, ਡੋਇਲ, ਰੌ ਨੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰਤਾ ਹੈ। ਜਿਵੇਂ ਕਿ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨਿੱਜਰ ਨੂੰ ਕਰ ਦਿੱਤਾ ਹੈਗਾ, ਫਿਰ ਆਪਣੇ ਮਲਕ ਨੂੰ ਕਰ ਦਿੱਤਾ ਹੈ, ਸੁਖਦੂਲ ਸਿੰਘ ਨੂੰ ਕਰ ਦਿੱਤਾ ਹੈ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਤਲ ਕਰਤਾ ਹੈ, ਲਖਬੀਰ ਸਿੰਘ ਰੋਡੇ ਨੂੰ ਕਤਲ ਕਰਤਾ ਹੈ, ਹਰਿਆਣੇ ਦੇ ਵਿੱਚ ਸਾਡੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਕਰਾਇਆ ਹੈਗਾ ਔਰ ਫਿਰ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਤਲ ਕਰਾਇਆ ਹੈਗਾ। ਇਹ ਸਾਰੇ ਕਤਲ ਕਰਾਏ ਹੋਏ ਹੈ ਤੇ ਤੁਸੀਂ ਸਾਰੇ ਜਾਣਦੇ ਹੋ, ਅਸੀਂ ਪਿੰਡਾਂ ਦੇ ਲੋਕ ਹੈ, ਕਿ ਇਹ ਫੌਜਦਾਰੀ ਹੁੰਦੀ ਹੈ ਤੇ ਇਹ ਕੇਸ 302 ਦਾ ਕਤਲ ਦੇ ਬਣਦੇ ਹੈ। ਤੇ ਸਾਡੀ ਪਾਰਟੀ ਨੇ ਦਾਅਵਾ ਕੀਤਾ ਕਿ ਜੇ ਤੁਸੀਂ ਸਾਡੀ ਪਾਰਲੀਮੈਂਟ ਦੇ ਵਿੱਚ ਪਾਰਟੀ ਨੂੰ ਭੇਜੋਗੇ, ਅੱਜ ਸਾਰੀਆਂ ਸੀਟਾਂ ਦੇ ਉੱਤੇ ਅਕਾਲੀ ਦਲ ਅੰਮ੍ਰਿਤਸਰ 13 ਦੀਆਂ 13 ਤੇ ਖੜਾ ਹੈ ਤੇ ਚੰਡੀਗੜ੍ਹ ਦੀ ਸੀਟ ਦੇ ਉੱਤੇ ਵੀ ਲਖਬੀਰ ਸਿੰਘ ਨੂੰ ਖੜਾ ਕੀਤਾ ਹੋਇਆ। ਹਰਿਆਣਾ ਆਪਾਂ ਕਹਿੰਦੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਹੈ, ਕਦੇ ਪਹਿਲਾਂ ਕਿਸੇ ਬਾਦਲ ਦਲੀਆਂ ਨੇ ਉੱਥੇ ਕੈਂਡੀਡੇਟ ਨਹੀਂ ਸੀ ਖੜਾ ਕੀਤਾ, ਪਰ ਆਪਣੀ ਪਾਰਟੀ ਨੇ ਕਰਨਾਲ ਦੇ ਵਿੱਚ ਵੀ ਖੜਾ ਕਰਤਾ ਹੈ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਖੜਾ ਕੀਤਾ ਹੈ। ਤੇ ਜੇ ਸਾਡੀ ਪਾਰਟੀ ਨੂੰ ਤਕੜੇ ਹੋ ਕੇ ਤੁਸੀਂ ਪਾਰਲੀਮੈਂਟ ਦੇ ਵਿੱਚ ਭੇਜੋਗੇ, ਤੁਸੀਂ ਯਕੀਨੀ ਸਮਝੋ ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਇਹ ਜਿਹੜੇ ਸਿੱਖਾਂ ਦੇ ਕਾਤਲ ਹੈਗੇ ਆ, ਬੇਸ਼ੱਕ ਪ੍ਰਾਈਮ ਮਿਨਿਸਟਰ ਹੋਵੇ ਜਾਂ ਬਾਪ ਹੋਵੇ, ਅਸੀਂ ਇਹਨਾਂ ਨੂੰ ਖੁੱਲ੍ਹਾ ਛੁੱਟਣ ਨਹੀਂ ਦੇਣਾ ਹੈਗਾ। ਇਹਨਾਂ ਦੇ ਉੱਤੇ ਕਤਲ ਦੇ ਕੇਸ ਹੋਣਗੇ, ਇਹਨਾਂ ਦੀ ਤਫਤੀਸ਼ ਹੋਊਗੀ ਤੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ, ਬੇਸ਼ੱਕ ਇੰਟਰਨੈਸ਼ਨਲ ਕਾਨੂੰਨ ਦੇ ਹੇਠ ਹੋਣ, ਬੇਸ਼ੱਕ ਇੰਡੀਆ ਦੇ ਕਾਨੂੰਨ ਦੇ ਹੇਠ ਹੋਣ, ਪਰ ਇਹੋ ਜਿਹੇ ਕਾਤਲਾਂ ਨੂੰ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣਗੀਆਂ। ਇਤਿਹਾਸ ਸਾਨੂੰ ਦੱਸਦਾ ਹੈ ਕਿ ਜਿਹੜੇ ਵੀ ਸਿੱਖਾਂ ਨੂੰ ਕਤਲ ਕਰਦੇ ਹੈ, ਉਹਨਾਂ ਨੂੰ ਭਰਨੀ ਪੈਂਦੀ ਹੈ। ਜਿਵੇਂ ਅਬਦਾਲੀ, ਅਹਿਮਦ ਸ਼ਾਹ ਅਬਦਾਲੀ, ਜਿਹਨੇ 1762 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀਗਾ, ਫਿਰ ਤੁਹਾਡੇ ਸੰਗਰੂਰ ਦੇ ਬਜ਼ੁਰਗਾਂ ਨੇ ਇਹਦੀ ਫੌਜ ਨੂੰ ਘੇਰ ਲਿਆ ਸੀਗਾ। ਕੁੱਪ ਵਿੱਚ, ਕੁਤਬੇ ਵਿੱਚ ਤੇ ਅੰਤ ਤੁਹਾਡੇ ਗਹਿਲੀ ਦੇ ਵਿੱਚ ਇਹ ਅਫਗਾਨੀਆਂ ਦਾ ਕਰਕੇ ਅਬਦਾਲੀ ਦੀ ਗੱਲ੍ਹ ਦੇ ਵਿੱਚ ਕਿਰਪਾਨ ਦਾ ਜ਼ਖਮ ਹੋਇਆ ਸੀਗਾ। ਵਾਪਸ ਅਫਗਾਨਿਸਤਾਨ ਚਲਿਆ ਗਿਆ। ਇਹਦੇ ਮੂੰਹ ਚੋਂ ਪਾਣੀ ਨਹੀਂ ਸੀ ਜਾਂਦਾ, ਨਾ ਰੋਟੀ ਜਾਂਦੀ ਸੀਗੀ। ਇਹ ਤਰਸ ਤਰਸ ਕੇ ਮਰ ਗਿਆ। ਫਿਰ 1984 ਆਉਣ ਵਾਲਾ, ਅੱਜ 40 ਸਾਲ ਹੋ ਜਾਣਗੇ ਹੁਣ ਅਗਲੇ ਮਹੀਨੇ। ਉੱਥੇ ਵੀ ਦੇਖੋ, ਜਿਨ੍ਹਾਂ ਨੇ ਸਿੱਖਾਂ ਦੇ ਉੱਤੇ, ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਤਾਂ ਚਾੜ੍ਹੀਆਂ, ਉਹਨਾਂ ਦਾ ਕੀ ਅਸਰ ਹੋਇਆ? ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਤੁਹਾਨੂੰ ਸਾਰਿਆਂ ਨੂੰ ਹੁਣ ਪਤਾ ਹੈਗਾ। ਇਸੇ ਤਰ੍ਹਾਂ ਹੀ ਮੋਦੀ ਸਾਹਿਬ, ਜਿਵੇਂ ਤੁਸੀਂ ਸਿੱਖ ਸਾਡੇ ਮਰਵਾਏ ਹੈ, ਤੁਹਾਨੂੰ ਕਟਹਿਰੇ ਦੇ ਵਿੱਚ ਖੜ੍ਹਾ ਸਿੱਖ ਕਰਨਗੇ ਹੀ ਕਰਨਗੇ। ਕਰਦਾ ਉਹ ਉਸ ਨੂੰ ਕਟਹਿਰੇ ਦੇ ਵਿੱਚ ਜ਼ਰੂਰ ਖੜ੍ਹਾ ਕਰਦੇ ਹੈ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਮਨ ਦੇ ਵਿੱਚ ਪਵਾਉਣਾ ਚਾਹੁੰਦਾ। ਦੂਸਰੀ ਗੱਲ ਹੈ ਕਿ ਜਰਮਨ ਦੇ ਵਿੱਚ ਜਦੋਂ ਦੂਜਾ ਜੰਗ ਲੱਗਿਆ, ਉਦੋਂ ਹਿਟਲਰ ਦੀ ਤਾਨਾਸ਼ਾਹੀ ਰਾਜ ਸੀਗਾ। ਉਹ ਯਹੂਦੀਆਂ ਦੇ ਖਿਲਾਫ ਸਾਰਿਆਂ ਦੇ ਹੋ ਗਿਆ ਕਿ ਇਹ ਯਹੂਦੀ ਲੋਕ ਬਹੁਤ ਮਾੜੇ ਹੈ। ਤੇ ਉਹਨਾਂ ਦੇ ਖਿਲਾਫ ਇੱਕ ਜਗ੍ਹਾ ਹੈਗੀ ਹੈ ਨਿਊਰਮਬਰਗ, 1935 ਦੇ ਵਿੱਚ ਉਹਨੇ ਕਾਨੂੰਨ ਬਣਾਤੇ ਕਿ ਕੋਈ ਵੀ ਯਹੂਦੀ ਉਹਦਾ ਘਰ ਨਹੀਂ ਰੱਖ ਸਕਦਾ, ਦੁਕਾਨ ਨਹੀਂ ਰੱਖ ਸਕਦਾ, ਸਰਕਾਰ ਦੇ ਵਿੱਚ ਨੌਕਰੀ ਨਹੀਂ ਕਰ ਸਕਦਾ। ਤੇ ਉਹਨਾਂ ਨੂੰ ਫੜ ਫੜ ਕੇ ਕੈਂਪਾਂ ਦੇ ਵਿੱਚ ਵਾੜਤਾ ਤੇ 60 ਲੱਖ ਯਹੂਦੀ, ਸਾਧ ਸੰਗਤ ਜੀ, ਉਸ ਨੇ ਗੈਸ ਚੇਂਬਰਾਂ ਦੇ ਵਿੱਚ ਪਾ ਕੇ ਜਿਉਂਦੇ ਮਾਰ ਦਿੱਤੇ, ਬੀਬੀਆਂ, ਬੱਚੇ, ਸਾਰਾ ਕੁਝ। ਫੇਰ ਉਹਨਾਂ ਦੀਆਂ ਸਜ਼ਾਵਾਂ ਹੋਈਆਂ। ਜਿਹੜੇ ਅਫਸਰ ਤੇ ਜਰਨੈਲ ਜਿਨ੍ਹਾਂ ਨੇ ਇਹ ਕੰਮ ਕੀਤੇ, ਉਹਨਾਂ ਨੂੰ ਮੌਤ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਨੌਜਵਾਨ ਹੈਗੇ ਆ, ਇਹ ਨੌਕਰੀਆਂ ਪਿੱਛੇ ਬਾਹਰ ਨਹੀਂ ਜਾ ਰਹੇ, ਇਹ ਹਿਜਰਤ ਕਰ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਸਮਾਂ ਬਹੁਤ ਮਾੜਾ ਹੈ ਤੇ ਮਾੜਾ ਸਮਾਂ ਹੁਣੇ ਮੈਂ ਤੁਹਾਨੂੰ ਦੱਸ ਕੇ ਆਇਆ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਮੋਦੀ ਦੀ ਸਰਕਾਰ ਕਹਿੰਦੀ ਉਹਨੂੰ ਗੋਲੀ ਮਾਰੋ। ਸੋ ਮੇਰਾ ਮਤਲਬ ਹੈ, ਇਹ ਨੌਜਵਾਨ ਬਾਹਰ ਜਾ ਰਹੇ ਹੈ, ਘਰ ਬਣਾ ਰਹੇ ਹੈ। ਜਿੱਦਣ ਇਹਨਾਂ ਦੇ ਮਾਤਾ ਪਿਤਾ, ਤੁਹਾਨੂੰ ਮੈਨੂੰ ਲੋੜ ਪੈਗੀ, ਸਾਡਾ ਦੂਜਾ ਘਰ ਬਣ ਸਕੂਗਾ। ਅਸੀਂ ਯਹੂਦੀਆਂ ਦੇ ਵਰਗਣ ਇਹ ਹਿੰਦੂਤਵਾ ਦੇ ਤਹਿਤ ਇਕੱਠੇ ਹੋ ਕੇ ਸਾਨੂੰ ਕਤਲ ਨਹੀਂ ਕਰ ਸਕਣਗੇ। ਸੋ ਇਹ ਚੀਜ਼ ਹੈ ਕਿ ਇਹ ਨੌਜਵਾਨ ਭੁੱਖੇ ਤੇ ਆਏ ਨੌਕਰੀਆਂ ਪਿੱਛੇ ਨਹੀਂ ਜਾ ਰਹੇ, ਇਹ ਉੱਥੇ ਵਸਣ ਜਾ ਰਹੇ ਹੈ ਕਿ ਕੱਲ੍ਹ ਨੂੰ ਜੇ ਸਾਨੂੰ ਲੋੜ ਪੈ ਜੇ, ਅਸੀਂ ਵੀ ਇਹਨਾਂ ਦੇ ਕੋਲੇ ਜਾ ਕੇ ਇੱਕ ਕਮਰੇ ਦੇ ਵਿੱਚ ਸੌਂ ਜਾਈਏ ਤੇ ਨੌਕਰੀ ਲੱਭ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਈਏ, ਜਿਵੇਂ ਆਪਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਹਾਂ ਤੇ ਇੱਥੇ ਤੁਸੀਂ ਮਲਵਈਆਂ ਨੇ ਵਸਾਇਆ ਸਾਨੂੰ। ਸੋ ਮੇਰਾ ਮਤਲਬ ਹੈ ਇਹ ਚੀਜ਼ ਹੈ, ਉਹ ਚੀਜ਼ ਕੋਈ ਨਹੀਂ ਕਿ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ। ਸੋ ਪਹਿਲੀ ਤਰੀਕ ਨੂੰ ਆਪਾਂ ਨੇ ਵੋਟਾਂ ਪਾਉਣੀਆਂ। ਮੈਂ ਤੁਹਾਡਾ ਬਹੁਤ ਰਿਣੀ ਹੋਊਂਗਾ ਕਿ ਤਕੜੇ ਹੋ ਕੇ ਕੌਮੀ ਤੌਰ ਦੇ ਉੱਤੇ ਐਤਕੀ ਵੋਟ ਪਾਏ, ਕਿਉਂ ਕਰਕੇ ਮੋਦੀ ਵੀ ਆਪਣੇ ਹਿੰਦੂ ਭਰਾਵਾਂ ਨੂੰ ਅਪੀਲ ਕਰ ਰਿਹਾ ਕਿ ਅਸੀਂ ਰਾਮ ਮੰਦਿਰ ਬਣਾਇਆ, ਇਸ ਕਰਕੇ ਹਰੇਕ ਹਿੰਦੂ ਨੂੰ ਰਾਮ ਮੰਦਿਰ ਦੇ ਮੰਦਿਰ ਬਣਾਉਣ ਦੇ ਲਈ ਉਸ ਨੂੰ ਵੋਟ ਮੋਦੀ ਨੂੰ ਪਾਉਣੀ ਚਾਹੀਦੀ ਹੈ। ਇਹ ਕੌਮੀ ਸਵਾਲ ਹੋ ਗਏ ਹੈ, ਤਾਂ ਮੈਂ ਆਸ ਕਰਦਾ ਕਿ ਤੁਸੀਂ ਇਸ ਦਾ ਚੰਗੀ ਤਰ੍ਹਾਂ ਉੱਤਰ ਦਿਓਗੇ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।